ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਅਸੀਂ ਜ਼ਿਲ੍ਹਾ ਤਹਿਸੀਲਪੁਰ ਦੇ, ਜ਼ਿਲ੍ਹਾ ਕਪੂਰਥਲਾ ਦੇ ਤਹਿਸੀਲ ਭੁਲੱਥ ਦੇ ਪਿੰਡ ਕੂਕਾਮੰਡ ਦੇ ਵਿੱਚ ਆ, ਜਿੱਥੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਦੀ ਬਹੁਤ ਵੱਡੀ ਮੀਟਿੰਗ ਜਿਹੜੀ ਆ ਉਹ ਲੱਗੀ ਆ। ਕੱਲ੍ਹ ਦੇ ਅਸੀਂ ਲੱਗੇ ਹੋਏ ਆ। ਕੱਲ੍ਹ ਵੀ ਅੱਠ ਨੌਂ ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਅੱਜ ਵੀ ਅੱਠ ਨੌਂ ਮੀਟਿੰਗਾਂ 'ਚ ਮੀਟਿੰਗਾਂ ਚੱਲ ਰਹੀਆਂ ਤੇ ਲਗਾਤਾਰ ਅੱਜ ਵੀ ਛੇ ਵਜੇ ਤੱਕ, ਸੱਤ ਵਜੇ ਤੱਕ ਮੀਟਿੰਗਾਂ ਹੋਣੀਆਂ। ਇਹਨਾਂ ਮੀਟਿੰਗਾਂ ਦੇ ਵਿੱਚ ਜੋ ਮੈਂ ਦੇਖ ਰਿਹਾ ਹਾਂ, ਸਰਕਾਰਾਂ ਪ੍ਰਤੀ ਬਹੁਤ ਵੱਡੀ ਜਿਹੜੀ ਆ ਇਹਨਾਂ ਦੇ ਵਿੱਚ ਰੋਹ ਆ, ਬਹੁਤ ਵੱਡਾ ਗੁੱਸਾ ਵਾ। ਜਦੋਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਮੈਂ ਪੁੱਛਿਆ ਫਿਰ ਇਹਨਾਂ ਸਰਕਾਰਾਂ ਨੂੰ ਤੁਸੀਂ ਕੀ ਸਮਝ ਰਹੇ ਹੋ, ਇਹ ਕਿਸ ਤਰ੍ਹਾਂ ਦਾ ਪ੍ਰਬੰਧ, ਰਾਜ ਪ੍ਰਬੰਧ ਕਿਸ ਤਰ੍ਹਾਂ ਦਾ ਦੇਸ਼ ਦੇ ਵਿੱਚ ਆ, ਜਾਂ ਇਹਦੇ ਵੋਟਾਂ ਵਾਲੇ ਤੁਹਾਡੇ ਕੋਲ ਆਉਂਦੇ ਆ ਲੁਟੇਰੇ, ਇਹ ਕੌਣ ਆ? ਉਹ ਆਂਦੇ ਵੀ ਇਹ ਸਾਡੇ ਆ ਹੀ ਨਹੀਂ, ਇਹ ਤੇ ਕਾਰਪੋਰੇਟ ਦੇ ਆ, ਇਹ ਕਾਰਪੋਰੇਟ ਵਾਸਤੇ ਕੰਮ ਕਰ ਰਹੇ ਆ ਤੇ ਕਾਰਪੋਰੇਟ ਦੇ ਪੈਸੇ ਨਾਲ ਚੋਣਾਂ ਲੜ ਕੇ ਵੋਟਾਂ ਦੀ ਮੰਡੀ ਦੇ ਵਿੱਚ ਆਪਣੀਆਂ ਨਿਲਾਮੀਆਂ ਕਰਾ ਕੇ ਉਹਨਾਂ ਦੀ ਝੋਲੀ 'ਚ ਜਾ ਡਿੱਗਦੇ ਆ, ਧੰਦਾ ਕਰਦੇ ਆ, ਕੋਈ ਵੋਟਾਂ ਵਾਟਾਂ ਨਹੀਂ ਗੀਆਂ, ਇਹ ਧੰਦਾ ਕਰਦੇ ਆ, ਧੰਦੇਬਾਜ਼ ਆ, ਇਹ ਲੋਕਾਂ ਦੀ ਸਾਰੇ ਦੀ ਰਾਏ। ਤੇ ਇਹਨਾਂ ਨੇ ਮਤੇ ਪਾਸ ਕਰ ਲਏ ਅੱਜ ਕਿ ਅਸੀਂ ਪਿੰਡ ਨੂੰ ਕਿਲ੍ਹਾ ਬਣਾ ਦਿਆਂਗੇ, ਕਿਲ੍ਹਾ, ਪਿੰਡ ਦੀ ਤਾਕਤ ਇਕੱਠੀ ਕਰਾਂਗੇ। ਜੇ ਇਹਨਾਂ ਨੇ ਸਾਨੂੰ ਸ਼ੰਭੂ, ਖਨੌਰੀ, ਦੂਜੇ ਹਰਿਆਣੇ ਦੇ ਬਾਰਡਰਾਂ ਉੱਤੇ ਰੋਕ ਕੇ ਸਾਡੇ ਲਈ ਜਿਹੜੀ ਸੜਕਾਂ ਵਾ ਉਹ ਕਿਲ੍ਹੇ ਬਣਾਈਆਂ ਹੋਈਆਂ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਦੇ ਪਾਤਸ਼ਾਹ, ਅੱਜ ਉੱਥੇ ਕਿਲ੍ਹੇ ਬਣਾਏ ਇਹਨਾਂ ਸੜਕਾਂ ਦੇ, ਅਸੀਂ ਇੱਥੇ ਪਿੰਡਾਂ 'ਚ ਕਿਲ੍ਹੇ ਬਣਾ ਦਿਆਂਗੇ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ, ਇਹਨਾਂ ਨੂੰ ਪਿੰਡਾਂ 'ਚ ਵੜਨ ਤੱਕ ਨਹੀਂ ਦਿਆਂਗੇ। ਜੇ ਇਹਨਾਂ ਨੇ ਸਾਡੇ ਮਸਲੇ ਹੱਲ ਨਾ ਕੀਤੇ, ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਨਾ ਕੀਤੀ, ਸੀ ਟੂ ਪਲੱਸ ਪੰਜਾਹ ਦੇ ਨਾਲ ਭਾਅ ਨਾ ਦਿੱਤੇ, ਐਮਐਸਪੀ ਗਰੰਟੀ ਦਾ ਕਾਨੂੰਨ ਨਾ ਬਣਾਇਆ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲਕੀਰ ਨਾ ਫੇਰੀ, ਦਸ ਹਜ਼ਾਰ ਬੁਢਾਪਾ ਪੈਨਸ਼ਨ ਲਾਗੂ ਨਾ ਕੀਤੀ, ਫਸਲੀ ਬੀਮਾ ਯੋਜਨਾ ਲਾਗੂ ਨਾ ਕੀਤੀ ਤੇ ਮਨਰੇਗਾ ਜਿਹੜੀ ਸਕੀਮ ਆ ਉਹ ਦੋ ਸੌ ਦਿਨ ਨਾ ਕੀਤੀ, ਸੱਤ ਸੌ ਦਿਨ ਦਿਹਾੜੀ ਨਾ ਕੀਤੀ, ਕਿਸਾਨਾਂ ਨੂੰ ਮਨਰੇਗਾ 'ਚ ਸ਼ਾਮਲ ਨਾ ਕੀਤਾ, ਜਿੰਨੀਆਂ ਵੀ ਸਾਡੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਵਾ ਜੇਕਰ ਉਹ ਲਾਗੂ ਨਾ ਕੀਤੀਆਂ ਤੇ ਅਸੀਂ ਇਹਨਾਂ ਨੂੰ, ਭਾਜਪਾ ਨੂੰ ਵੀ, ਜਿਹੜੇ ਵਿਰੋਧੀ ਦਲਾਂ ਵਾਲੇ ਆ, ਜੇ ਉਹਨਾਂ ਨੇ ਸਾਡੀ ਗੱਲ ਨਾ ਕੀਤੀ, ਪ੍ਰਾਈਵੇਟ ਬਿੱਲ ਉੱਥੇ ਪੇਸ਼ ਨਾ ਕੀਤਾ ਆ ਮੌਨਸੂਨ ਸੈਸ਼ਨ 'ਚ, ਤਾਂ ਅਸੀਂ ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਾ ਮਤਾ ਪਾਸ ਕੀਤਾ ਵਾ। ਇਸ ਤੋਂ ਇਲਾਵਾ ਮੀਟਰ ਰੋਕਣੇ ਇਹਨਾਂ ਨੇ, ਮੀਟਰ ਰੋਕਣ ਦਾ ਮਤਾ ਪਾਸ ਕਰ ਲਿਆ ਤੇ ਅਸੀਂ ਪਿੰਡਾਂ 'ਚ ਸਮਾਰਟ ਮੀਟਰ ਨਹੀਂ ਲੱਗਣ ਦੇਣੇ ਕਿਸੇ ਵੀ ਕੀਮਤ ਤੇ, ਸਾਰਾ ਪਿੰਡ ਵਿਰੋਧ ਕਰੂਗਾ। ਮੀਟਰ ਲਾ- ਲਾਉਣ ਆਏ ਅਧਿਕਾਰੀਆਂ ਦੇ ਘਿਰਾਓ ਕੀਤੇ ਜਾਣਗੇ, ਉਹਨਾਂ ਨੂੰ ਬੇਰੰਗ ਵਾਪਸ ਮੋੜਿਆ ਜਾਊਗਾ। ਇਹਨਾਂ ਨੇ ਮਤਾ ਪਾਸ ਕੀਤਾ ਵਾ। ਇਸ ਤੋਂ ਇਲਾਵਾ ਇਹਨਾਂ ਨੇ ਪੰਦਰਾਂ ਦਿਨੀ ਮੀਟਿੰਗ ਲਾ ਕੇ ਜਥੇਬੰਦੀ ਮੀਟਿੰਗ ਲਾਉਣ ਦਾ ਮਤਾ ਪਾਸ ਕੀਤਾ ਵਾ। ਸਾਡੀਆਂ ਬੀਬੀਆਂ ਨੇ ਕਮੇਟੀ ਬਣਾ ਲਈ ਆ। ਇੱਥੋਂ ਵੱਡੀ ਗਿਣਤੀ 'ਚ ਜਿਹੜੇ ਆ ਬੀਬੀਆਂ ਵੀ ਤੇ ਦਸ ਕਿਸਾਨ ਤੇ ਨਾਲ ਬੀਬੀਆਂ ਜਿਹੜੀਆਂ ਵਾ, ਉਹ ਤੀਹ ਜੁਲਾਈ ਨੂੰ ਜਿਹੜਾ ਉੱਥੇ ਆਪਣੀ ਵਾਰੀ ਜਾਣਾ ਨਾ ਗਿਆਰਾਂ ਦਿਨ ਦਸ ਅਗਸਤ ਤੱਕ, ਉਹਦੇ ਵਾਸਤੇ ਉਹਨਾਂ ਨੇ ਆਪਣੇ ਨਾਂ ਲਿਖਾ ਲਿਆ, ਫੰਡ ਇਕੱਠੇ ਕਰ ਲਿਆ, ਕਣਕ ਵੀ ਇਕੱਠੀ ਕਰ ਲਈ ਆ ਲੰਗਰਾਂ ਵਾਸਤੇ, ਸਾਰਾ ਇਹਨਾਂ ਪ੍ਰਬੰਧ ਕਰ ਲਿਆ ਤੇ ਨਾਲ ਹੀ ਇਹਨਾਂ ਨੇ ਮਤਾ ਪਾਸ ਕਰ ਲਿਆ ਕਿ ਅਸੀਂ ਲੜਾਈ ਲੰਬੀ ਲੜਨੀ ਆ, ਲੰਮੀ ਲੜਾਈ, ਭਾਵੇਂ ਉਹ ਪੰਜ ਸਾਲ ਚੱਲੇ, ਭਾਵੇਂ ਉਹ ਦਸ ਸਾਲ ਚੱਲੇ, ਲੜਾਈ ਲੜਨੀ ਆ, ਹਰ ਹਾਲਤ 'ਚ ਜਿੱਤਣੀ ਆ, ਕੋਈ ਜੰਮਿਆ ਨਹੀਂ ਸਾਡਾ ਰਾਹ ਰੋਕੇ। ਨਾਲ ਹੀ ਇਹਨਾਂ ਨੇ ਅੱਜ ਜਿਹੜਾ ਵਾ ਇੱਕ ਗੱਲ ਕੀਤੀ ਆ ਵੀ ਅਸੀਂ ਯੁੱਧ ਲੜਨਾ ਵਾ, ਇਹ ਯੁੱਧ ਲੜਨ ਵਾਸਤੇ ਤਿਆਰ ਆ। ਉਹਦੇ ਲਈ ਜਿਹੜਾ ਵਾ ਅਸੀਂ ਸਾਊ ਪੁੱਤ ਨਹੀਂ ਆ ਜ਼ਿੰਦਗੀ, ਅਸੀਂ ਸਾਊ ਪੁੱਤ ਨਹੀਂ ਆ ਜ਼ਿੰਦਗੀ ਜਿਨ੍ਹਾਂ ਨੇ ਯੁੱਧ ਨਹੀਂ ਕੀਤਾ। ਅਸੀਂ ਜਿਨ੍ਹਾਂ ਨੇ ਯੁੱਧ ਨਹੀਂ ਕੀਤਾ, ਤੇਰੇ ਸਾਊ ਪੁੱਤ ਨਹੀਂ ਆ ਜ਼ਿੰਦਗੀ। ਅਸੀਂ ਜਿਸ ਸ਼ਾਂਤੀ ਲਈ, ਜੇ ਸ਼ਾਂਤੀ ਲਈ ਰੀਝਦੇ ਰਹੇ, ਉਹ ਸ਼ਾਂਤੀ ਬਘਿਆੜਾਂ ਦੇ ਜਬਾੜਿਆਂ ਦੇ ਵਿੱਚੋਂ ਲਾਲ ਬਣ ਕੇ ਟਪਕਦੀ ਰਹੀ, ਲਾਲ ਬਣ ਕੇ ਟਪਕਦੀ ਰਹੀ। ਇਸ ਲਈ ਅਸੀਂ ਯੁੱਧ ਵਾਸਤੇ ਤਿਆਰ ਹਾਂ, ਯੁੱਧ ਲੜਾਂਗੇ, ਹਰ ਹਾਲ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਈ ਦੁਨੀਆ, ਦੁਨੀਆ ਹੀ ਗਈ।
ਬੋਲੇ ਸੋ ਨਿਹਾਲ।
ਚੜ੍ਹਦੀ ਕਲਾ।